ਲੋਕ ਤਾਂ ਸ਼ਕਲ ਦੇਖ ਕੇ ਰਾਜ਼ੀ ਨੇ ਨਾ ਵੀ ਬੋ ਯਾਰ ਜੇ ਕਿਨੇ ਤੜਕੀ ਤੜਕੀ ਟੀਵੀ ਤੇ ਵੀ ਮੱਥੇ ਲੱਗ ਜਾ ਲੱਗਣਾ ਯਾਰ ਟਾਂਟਾ ਕਰੋ ਕੋਈ ਯਾਰ ਕੋਈ ਪਾਠ ਪੂਜਾ ਕਰ ਲੋ ਯਾਰ ਤੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ ਉਹਨਾਂ ਬਾਰੇ ਮੈਂ ਕੀ ਬੋਲਾਂ ਜਿਨ੍ਹਾਂ ਨੇ ਖੁਦ ਹੀ ਪੰਜਾਬ ਲੁੱਟਿਆ ਤੇ ਆਪ ਵੀ ਸ਼ੁਰੂ ਕਰ ਰੱਖੀਏ ਪੰਜਾਬ ਬਚਾਓ ਯਾਤਰਾ ਮੈਂ ਕਿਹਾ ਬਚਾਉਣਾ ਤਾਂ ਤੁਹਾਡੇ ਤੋਂ ਸੀ ਤੁਸੀਂ ਕਿੰਦਰ ਨੂੰ ਦੁਰਪੇ ਰੋਹ ਤੁਰ ਰਹੇ ਨੇ ਇੱਧਰ ਦੁਰਪੇ ਕਹਿੰਦੇ ਇੱਧਰ ਦੁਰਪੇ ਲਿਕੋਰ ਉਹ ਕਹਿੰਦੇ ਜੀ ਠੀਕ ਸੇ ਵੀ ਬੀਬੀ ਜੀ ਇੱਕ ਔਰ ਦੀ ਘਰ ਵਾਪਸੀ ਹੋ ਗਈ ਮੈਂ ਕਿਹਾ ਵੀ ਕਿਹੜੇ ਘਰ ਚ ਵਾਪਸੀ ਹੋ ਗਈ ਇਹਨਾਂ ਦੀ ਕਹਿੰਦੇ ਕਾਲੀ ਗੱਲ ਚ ਮਗਾ ਆਪ ਹੀ ਨਿਕਲ ਜਾਂਦੇ ਨੇ 6 ਮਹੀਨੇ ਬਾਅਦ ਆਪ ਹੀ ਆ ਜਾਂਦੇ ਨੇ ਘਰ ਵਾਪਸੀ ਹੋ ਗਈ ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਨਾ ਕੋ ਖੋਹੇ ਨੇ ਉਹਨਾਂ ਦੀ ਵਾਪਸੀ ਹੋ ਕੇ ਦਿਖਾਵੇ ਮਹਿਮਾਨ ਜਾਣਗੇ ਜਿਹੜੇ ਇਹ ਘਰ ਵਾਪਸੀ ਰਹੇਗੀ ਜਿਹੜੇ ਲੋਕਾਂ ਦੇ ਦਿਲਾਂ ਚ ਵਾਪਸੀ ਹੋਵੇ ਨਾ ਫਿਰ ਪਤਾ ਲੱਗੂ ਲੋਕ ਤਾਂ ਸ਼ਕਲ ਦੇਖ ਕੇ ਰਾਜ਼ੀ ਨੇ ਇਹਨਾਂ ਦੀ ਬਈ ਯਾਰ ਜੇ ਕਿਤੇ ਧੜਕੀ ਧੜਕੀ ਟੀਵੀ ਤੇ ਵੀ ਮੱਥੇ ਲੱਗ ਜਾਏ ਲੱਗਣਾ ਯਾਰ ਕੰਟਾ ਕਰੋ ਬਜੋ ਯਾਰ ਕੋਈ ਪਾਠ ਪੂਜਾ ਕਰ ਲੋ ਯਾਰ ਧੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ ਇਹ ਯਾਲ ਇਹਨਾਂ ਦਾ ਦੂਜੇ ਦਾ ਕਾਂਗਰਸੀਆਂ ਦਾ ਉਹ ਵੀ ਆਪ ਦਾ ਪਰਿਵਾਰ ਆਪ ਦਾ ਪਰਿਵਾਰ ਇਹ ਦੂਜੇ ਵੀ ਆਪ ਦਾ ਪਰਿਵਾਰ ਆਪ ਦਾ ਪਰਿਵਾਰ ਪੰਜਾਬ ਵਰਤ ਕਲੀ ਨਹੀਂ ਕਰਦਾ ਕੋਈ ਉਹ ਯਾਪ ਜੂਬ ਨਹੀਂ ਆ ਕੰਨ ਦੇ ਦਿਲ ਚ ਪਰਿਵਾਰ ਤੋਂ ਸ਼ੁਰੂ ਹੁੰਦਾ ਇਹਦਾ ਪੰਜਾਬ ਪਰਿਵਾਰ ਤੇ ਮੁੱਕ ਜਾਂਦਾ ਪੰਜਾਬ ਮੈਂ ਕਦੇ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਜਿਹੜਾ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚ ਜਾਵਾਂਗੇ ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ ਹੈ ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਸਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ ਹੈ ਪਰ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਅੱਖੇ ਚਲਾਉਂਗਾ ਹਰ ਰੋਜ਼ ਲੋਕਪੱਤੀ ਫੈਸਲੇ ਹੁੰਦੇ ਨੇ ਮੈਂ ਗੁਨਾਮ ਕਤਾਬਾਂ ਵੱਡ ਜਾਣਗੇ 2 ਸਾਲਾਂ ਚ ਹਰ ਦਾ ਦੇਖੋ ਸੀ ਆਉਣ ਵਾਲੇ 3 ਸਾਲ ਤੇ 2 ਸਾਲਾਂ ਦੇ ਇਹਨਾਂ ਦਾ ਹਾਲ ਦੇਖੋ ਇੱਕ ਦੂਜੇ 'ਚ ਵਜਦੇ ਫਿਰਦੇ ਆ ਮੈਨੂੰ ਗਾਲਾਂ ਕੱਢਦੇ ਫਿਰਦੇ ਆ ਲੋਕਾਂ ਨਾਲ ਲੜਦੇ ਫਿਰਦੇ ਆ 2 ਸਾਲਾਂ ਜਿਹੜਾ ਇਹ ਹਾਲ ਹੋ ਗਿਆ ਜਦੋਂ 2 ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ ਇਹਦਾ ਸੜਕਾਂ ਤੇ ਆ ਕੇ ਲੋਕਾਂ ਨੇ ਇੱਟਾ ਰੋੜੇ ਮਾਰਨ ਲੱਗ ਜਾਣਗੇ ਯਾਰ ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਨਹੀਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਉਹਨੇ ਹੋਰ ਤਾਂ ਕੋਈ ਕੰਮ ਆਉਂਦਾ ਨਹੀਂ ਕੁਰਸੀਆਂ ਵਾਲਾ ਕੰਮ ਕੋਈ ਖੋਲੇ ਇਹਨਾਂ ਤੋਂ